ਅੱਜ ਆਪਾਂ ਜੀ ਲਾਉਣ ਲੱਗਿਆ ਕਣਕ ਨੂੰ ਤੀਜਾ ਰੇਹ, ਦੂਜਾ ਪਾਣੀ, ਤੀਜਾ ਰੇਹ। ਰੇਹ ਦੇ ਨਾਲ ਆਪਾਂ ਵਿੱਚ ਇਹਦੇ ਬਾਇਓ ਵੀ ਪਾ ਰਹੇ ਹਾਂ ਨਾਲ, ਇੱਕ ਥੈਲੇ ਦੀ ਦੋ ਕਿਲੋ।
ਨਹੀਂ
ਆਹ ਦੇਖੋ ਨਰਮ ਦਾ ਦੀ, ਲਓ ਚੈੱਕ ਕਰੋ ਤੁਸੀਂ ਕੁਆਲਿਟੀ ਰੇਹ ਯਾਰ ਬਾਇਓ ਦੀ। ਕਾਲਾ ਦੇ ਮੁਖੇ ਜਾ ਕੇ ਫੇਰ ਡਿੱਕੇ। ਕਾਲੇ ਨੇਕ ਨਹੀਂ ਅੱਜ ਆਇਆ
ਹਾਂ, ਚੱਕਰ ਨਹੀਂ ਬਣੇ, ਚੱਕਰ ਨਹੀਂ ਬਣੇ।
ਹੈ, ਠਾਲਾਂ ਦੇ ਫਿਰ ਉਹਨੂੰ। ਧੁੰਦ ਬਹੁਤ ਅੱਜ, ਆਹ ਦੇਖੋ
ਬਹੁਤ ਕਹਿੰਦੀ ਆ ਤੁਹਾਨੂੰ ਜਾ ਕੇ ਵਧੀਆ ਸਵਾਦ ਆਉਂਦਾ।
ਉਹ ਘਰੇ ਠੰਡ ਲਾ ਦਿੰਦੀ ਆ, ਜਦ ਬੰਦਾ ਕੰਮ ਕਰਨ ਲੱਗਦਾ ਫੇਰ ਨੀ ਠੰਡ ਲੱਗਦੀ।
ਮੈਂ ਦੋ ਇੱਕ ਝੋਲੀ ਪੈ ਗਈ, ਪਾਲਾ ਉਤਰ ਜੂ।
ਹਾਂ ਹਾਂ ਜਦੀ। ਲਓ ਜੀ, ਲਓ ਜੀ, ਹੋਣ ਲੱਗੀ ਮਿਕਸ। ਬਸ ਐਵੇਂ ਮਿਕਸ ਕਰਕੇ ਇਹਨੂੰ ਪਾ ਦੇਵੇ। ਲੈ ਕਾਲੇ ਨੇ ਤਾਂ ਲਾ ਦੇ ਆਪਦੇ ਟਾਇਰ, ਲਾ ਦੇ ਕਾਲੇ ਨੇ ਆਪਦੇ।
ਚੱਕੀ ਇਧਰੋਂ
ਕਿਉਂ ਦੇਖ ਲਿਆ ਤਾਂ ਪੈਰਾਂ ਨਾਲ ਹੀ ਮਿੱਧਦਾ ਇਹ, ਇਹ ਨਹੀਂ ਛੱਡਦਾ। ਅੱਜ ਠੰਡ ਵੀ ਬਹੁਤ ਆ, ਧੁੰਦ ਬਹੁਤ ਆ, ਤੇ ਠੰਡ ਤਾਂ ਵੈਸੇ ਜਦੋਂ ਹੁਣ ਕੰਮ ਕਰਨ ਲੱਗਣਗੇ, ਕਾਲਾ ਠੰਡ ਮੰਨਦਾ ਨਹੀਂ ਤਾਂ ਫੋਰ ਬਾਈ ਫੋਰ ਹੀ ਆ।
ਆ ਚੱਕੀ ਉਧਰੋਂ, ਉਧਰੋਂ ਚੱਕ।
ਲਓ ਜੀ, ਸਟਾਰਟ ਆ ਕੰਮ ਆਪਣਾ। ਭਰ ਲਈਆਂ ਝੋਲੀਆਂ ਮੁੰਡਿਆਂ ਨੇ। ਲਾਈਟ ਵੀ ਆਉਣ ਵਾਲੀ ਆ, ਪਾਣੀ ਲੈ ਰਹੇ ਆ ਅੱਜ, ਦੂਜਾ ਪਾਣੀ ਸਟਾਰਟਿੰਗ ਆ ਦੂਜੇ ਪਾਣੀ ਦੀ ਅੱਜ। ਲਾਈਟ ਵੀ ਪੰਜ ਚਾਰ ਮਿੰਟ ਚ ਬਸ।
ਤੇਰਾ ਇੱਕ ਅੱਧੀ ਝੋਲੀ ਲੱਗਦੀ ਹੈ ਠੰਡ।
ਲਓ ਜੀ, ਚੱਲੇ ਨੇ ਕਾਲੇ ਹੋਣੀ ਅੱਜ।
ਉਹ ਕਿਆਰਾ ਜਿਹਾ ਹੋ ਜੂ, ਇਹ ਮੋਟਰ ਚਲਾਉਂਦਾ ਹੋ ਜੂ।
ਧੁੰਦ ਦੇਖੋ ਤੁਸੀਂ, ਧੁੰਦ ਕਿੰਨੀ ਆ, ਆਲੇ ਦੁਆਲੇ ਕੁਛ ਨਹੀਂ ਦਿਸਦਾ ਬਿਲਕੁਲ ਹੀ।
ਹਾਂ, ਕਿਆਰਾ ਨਿਕਲ ਥੈਲਾ ਆ ਗਿਆ ਮੰਨ।
ਆਪਣਾ ਮੋਟਰ ਵਾਲਾ ਕੋਠਾ ਵੀ ਬਹੁਤ ਘੱਟ ਦਿਸ ਰਿਹਾ,
ਯਾਰ ਇਸ ਤੋਂ ਵੱਧ ਥੈਲੇ ਤੋਂ ਵੱਧ ਆ ਗਿਆ ਇਹ।
ਬਹੁਤ ਜ਼ਿਆਦਾ ਧੁੰਦ ਹੈ।
ਆਹੋ ਕਿਆਰਾ ਤੋਂ
ਲਓ ਜੀ, ਸਟਾਰਟਿੰਗ ਆ ਮੁੰਡਿਆਂ ਨੇ ਕਰਤੀ, ਲੈ ਕੇ ਬਾਬੇ ਦਾ ਨਾਮ। ਧੁੰਦ ਆ ਬਹੁਤ ਜ਼ਿਆਦਾ, ਤੇ ਥੋੜਾ ਨੇੜੇ ਹੀ ਹੋ ਜਿਓ ਭਾਈ ਬਣ ਕੇ,
ਲਵੇ ਰੱਖ ਬਸ ਇੱਥੇ, ਬਸ ਬਸ ਇੰਨਾ ਲਵੇ ਵੀ ਨਾ ਰਹੇ ਤਾਂ ਬਥੇਰਾ ਦੂਰ ਜਾਂਦਾ।
ਇਹਦਾ ਆ ਜਾਂਦਾ ਹੁੰਦਾ ਦਾਣਾ। ਧੁੰਦ ਬਹੁਤ, ਧੁੰਦ ਦਿਸਦਾ ਹੀ ਕੁਛ ਨਹੀਂ। ਇੱਕ ਅੱਜ ਹੈਗੇ ਦੋ ਜਾਣੇ ਨੇ ਅੱਜ, ਨੇਕ ਨੇਕ ਤਾਂ ਕਹਿੰਦੇ ਅਜੇ ਸਟੈਮਨਾ ਨਹੀਂ ਸਹੀ ਹੋਇਆ ਪਿਆ ਹੀ ਅੱਜ ਤਾਂ, ਉਹ ਧੁੱਪ ਚੜੀ ਤੋਂ ਨਿਕਲਦਾ ਹੁੰਦਾ।
ਦੁਬਈ ਵਾਲਾ ਨੇਕ। ਲਓ ਜੀ, ਬਲੌਗ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੇ ਬਲੌਗ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ। ਲਓ ਜੀ, ਦੂਜੇ ਪਾਣੀ ਦੀ ਵੀ ਹੱਕ ਤਾਂ ਆਪਾਂ ਕਣਕ ਨੂੰ ਲਾਈਟ ਆ ਗਈ। ਪਰ ਇਹਦੇ ਨਾਲ ਨਾਲ ਵੀ ਪਾਣੀ ਸਟਾਰਟਿੰਗ ਆਪਣਾ ਚਲਾਤੇ ਅੱਜ ਬਾਬੇ ਦੀ ਕਿਰਪਾ ਦੇ ਨਾਲ ਮੋਟਰਾਂ। ਲਾਈਟ ਸੱਤ ਘੰਟੇ ਹੋ ਗਈ। ਕੱਲ੍ਹ ਪਤਾ ਨਹੀਂ ਕੀ ਆ, ਘੰਟਾ ਕਿਉਂ ਖਾ ਗਏ, ਅੱਠ ਘੰਟੇ ਸੀ। ਚਲ ਵਧੀਆ ਨਿਬੜ ਜਾਂਦਾ ਕੰਮ। ਜੇ ਘੰਟਾ ਹੋਰ ਆਉਂਦਾ ਕਈ ਵਾਰ ਕਿਆਰਾ ਕਿਊਰੇ ਦਾ ਪ੍ਰੋਬਲਮ ਆ ਜਾਂਦੀ, ਮਾੜਾ ਮੋਟਾ ਰਹਿ ਜਾਂਦਾ। ਚਲੋ ਬਾਕੀ ਆਪੋ ਆਪਣੀ ਸਮਝ ਆ ਵੀ ਕੀ ਚੱਕਰ ਪੈ ਗਿਆ, ਪਰ ਲਾਈਟ ਤਾਂ ਅੱਠ ਘੰਟੇ ਪੂਰੀ ਦੇਣੀ ਚਾਹੀਦੀ ਆ। ਠੰਡ ਦੇ ਵਿੱਚ ਤੇ ਧੁੰਦ ਦੇ ਵਿੱਚ ਪਾਣੀ ਲਾਉਣਾ ਇੱਕ ਵੱਖਰਾ ਹੀ ਨਜ਼ਾਰਾ। ਇਹ ਜਿਹੜਾ ਵੀ ਖੇਤੀ ਕਰਦਾ ਜ਼ਿਮੀਂਦਾਰ ਭਰਾ ਵਾ ਜਾਂ ਕੋਈ ਵੀ ਆ, ਉਹਨਾਂ ਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਕੀ ਭਾਅ ਵਿਕਦੀ ਆ। ਫਿਰ ਜਿਹੜੇ ਖਰੀਦਦਾਰ ਨੇ, ਠੇਕੇਦਾਰ ਨੇ, ਉਹਨਾਂ ਨੂੰ ਇਹ ਗੱਲਾਂ ਦਾ ਨਹੀਂ ਪਤਾ ਹੈਗਾ। ਆਹ ਦੇਖ ਲਓ ਵੀ ਕਿੰਨੀ ਧੁੰਦ ਆ, ਚੈੱਕ ਕਰ ਲਓ, ਆਲੇ ਦੁਆਲੇ ਕੁਛ ਨਹੀਂ ਦਿਸਦਾ ਹੈਗਾ। ਮੋਟਰ ਵੀ ਬਹੁਤ ਘੱਟ ਦਿਸਦੀ ਆ। ਕੋਠਾ ਜਿਹੜਾ ਆਪਣਾ, ਇਹਦੇ ਵਿੱਚ ਪਾਣੀ ਲਾਉਣਾ ਵੀ ਕਿੰਨਾ ਸੱਪ ਦੀ ਸੀਰੀ ਦੇ ਨੋਟ ਚੱਕਣ ਵਾਲੀ ਗੱਲ ਆ।